ਸਰ, ਪਿੰਡ ਦੇ ਲੋਕਾਂ ਭੈਣ ਜੀ ਉਹਨਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਧੰਨਵਾਦ ਮੀਡੀਆ ਦਾ, ਸਾਰੇ ਪਿੰਡ ਵੱਲੋਂ ਮੀਡੀਆ ਦਾ ਧੰਨਵਾਦ ਜਿਹੜਾ ਸਾਡੇ ਪਿੰਡ ਨੂੰ ਕਵਰ ਕਰ ਰਿਹਾ। ਅਤੇ ਬਾਕੀ ਸਾਡੀ ਮਿਸਜ ਜਿਹੜੀ ਆ ਮੇਰੀ, ਉਹ ਸਰਪੰਚ ਬਣੀ ਹੋਈ ਆ। ਜੋ ਵੀ ਪਿੰਡ ਦਾ ਕਾਰਜ ਕੰਮ ਕੋਈ ਵੀ ਕਰਨ ਵਾਲਾ ਹੋਏਗਾ, ਉਹ ਪਹਿਲ ਦੇ ਆਧਾਰ 'ਤੇ ਅਸੀਂ ਵਧੀਆ ਕਰਕੇ ਬਣਾਵਾਂਗੇ ਅਤੇ ਪਿੰਡ ਨੂੰ ਉੱਚ ਪੱਧਰ ਦੇ ਉੱਤੇ ਲੈ ਕੇ ਚੱਲਾਂਗੇ। ਸਾਡਾ ਪਿੰਡ ਸਾਡਾ ਪਿੰਡ ਪਹਿਲੇ ਹੀ ਬਹੁਤ ਸੋਹਣਾ ਬਣਿਆ ਹੋਇਆ, ਥੋੜ੍ਹੀ ਬਹੁਤੀਆਂ ਕੋਈ ਕਮੀਆਂ ਵਾ, ਉਹ ਅਸੀਂ ਦੂਰ ਕਰਾਂਗੇ ਔਰ ਵਧੀਆ ਤਰੀਕੇ ਨਾਲ ਕਰਾਂਗੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਪਹਿਲੀ ਪੰਚਾਇਤ ਨੇ ਕੰਮ ਬਹੁਤ ਵਧੀਆ ਕੀਤੇ ਆ, ਇਹ ਨਹੀਂ ਵੀ ਉਹਨਾਂ ਨੇ ਨਹੀਂ ਕੀਤੇ, ਕੰਮ ਬਹੁਤ ਸੋਹਣੇ ਕੀਤੇ ਆ। ਬਾਕੀ ਥੋੜ੍ਹੇ ਬਹੁਤੇ ਪਿੰਡ ਦੇ ਜਿੱਦਾਂ ਰੋਡ ਸਾਈਡਾਂ ਬੰਨਣੀਆਂ ਸੀ ਜਾਂ ਕੁਛ ਮੜੀਆਂ ਦਾ ਕੰਮ ਆ ਸਾਡਾ, ਸ਼ਮਸ਼ਾਨ ਘਾਟ ਦਾ, ਕੁਛ ਸਾਡਾ ਰੋੜੀ ਦਾ ਕੰਮ ਆ। ਬਾਕੀ ਪਿੰਡ ਦਾ ਰੋਡ ਆ ਜਿਹੜਾ, ਉਹ ਅਸੀਂ ਚੌੜਾ ਕਰਾਂਗੇ। ਫਰੰਟ ਰੋਡ ਜਿਹੜਾ ਜਿਹੜਾ ਲੱਗਦਾ ਪਿੰਡ ਨੂੰ, ਉਹ ਅਸੀਂ ਰੋਡ ਚੌੜਾ ਕਰਕੇ ਬਾਕੀ ਹੋਰ ਵੀ ਕਮੀਆਂ ਪੇਸ਼ੀਆਂ ਜਿਹੜੀਆਂ ਵਾ, ਉਹ ਪਿੰਡ ਦੀਆਂ ਦੂਰ ਕਰਾਂਗੇ।
ਸਰ, ਤੁਸੀਂ ਆਮ ਦੇਖਿਆ ਹੋਵੇਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉਹ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ।
ਹਾਂਜੀ।
ਸੋ ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਹੁੰਦੇ, ਨੌਜਵਾਨਾਂ ਵਾਸਤੇ ਓਪਨ ਜਿਮ ਲੱਗੀ ਹੁੰਦੀ।
ਹਾਂਜੀ।
ਉਹ ਅਹ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਹੈ?
ਸਾਡੇ ਪਿੰਡ 'ਚ ਕੋਈ ਇਹੋ ਜਿਹੀ ਫੈਸਿਲਿਟੀ ਨਹੀਂ ਆ। ਫਿਲਹਾਲ ਕੋਸ਼ਿਸ਼ ਕਰਾਂਗੇ ਪਿੰਡ ਨੂੰ ਸੋਹਣਾ ਬਣਾਉਣ 'ਤੇ, ਫੁੱਲ ਬੂਟੇ ਵਧੀਆ ਲਾਵਾਂਗੇ ਲਿਆ ਕੇ, ਰੋਡ ਨੂੰ ਵੀ ਵਧੀਆ ਸੋਹਣਾ ਚਮਕਾਵਾਂਗੇ। ਬਾਕੀ ਪਿੰਡ ਕੋ ਜਿਹੜੀ ਕੁਦਰਤੀ ਜ਼ਮੀਨ, ਆਪਣੀ ਜਿਹੜੀ ਪੰਚਾਇਤੀ ਜ਼ਮੀਨ ਆ, ਉਹ ਬਹੁਤ ਘੱਟ ਹੈ। ਪਿੰਡ ਦੇ ਵਿੱਚ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਅਸੀਂ ਕੋਈ ਪਾਰਕ ਤਿਆਰ ਕਰ ਲਈਏ ਜਾਂ ਕੋਈ ਡਿਸਪੈਂਸਰੀ। ਸਾਨੂੰ ਇਹ ਬਹਿਰਾਮਪੁਰ ਨੇੜੇ ਪੈਂਦਾ, ਨੀਅਰ ਆ ਬਿਲਕੁਲ, ਸਾਨੂੰ ਸਾਰੀਆਂ ਸਹੂਲਤਾਂ ਉੱਥੋਂ ਮਿਲ ਜਾਂਦੀਆਂ ਵਾ। ਅਤੇ ਪਿੰਡ ਦੇ ਵਿੱਚ ਫਿਲਹਾਲ ਪਾਰਕ ਦਾ ਕੋਈ ਜਗ੍ਹਾ ਨਹੀਂ ਹੈਗੀ ਸਾਡੇ ਕੋਲ ਬਣਾਉਣ, ਜਿੰਮ ਵਾਸਤੇ ਵੀ ਕੋਈ ਜਗ੍ਹਾ ਨਹੀਂ ਇਹੋ ਜਿਹੀ ਕਿ ਅਸੀਂ ਜਿੰਮ ਤਿਆਰ ਕਰ ਸਕੀਏ। ਬਾਕੀ ਇੱਕ ਸਾਡੇ ਪਿੰਡ ਦਾ ਸ਼ਹੀਦ ਆ ਇਕਬਾਲ ਸਿੰਘ, ਉਹਨਾਂ ਦੇ ਨਾਂ 'ਤੇ ਗੇਟ ਵੱਲੋਂ ਮਨਜ਼ੂਰੀ ਅਸੀਂ ਕਿਹਾ ਸੀ ਵੀ ਸਾਡਾ ਗੇਟ ਮਨਜ਼ੂਰ ਕਰੋ, ਸਾਡੇ ਗੇਟ ਬਣ ਪਿੰਡ ਦਾ ਬਣਨਾ ਚਾਹੀਦਾ। ਉਹ ਸ਼ਹੀਦ ਦੇ ਨਾਂ 'ਤੇ ਗੇਟ ਜ਼ਰੂਰ ਬਣਨਾ ਚਾਹੀਦਾ ਜੀ, ਸ਼ਹੀਦ ਇਕਬਾਲ ਸਿੰਘ ਸਨ of ਸੇਵਾ ਸਿੰਘ।
ਇਹ ਪਹਿਲੋਂ ਕਿਸੇ ਨੇ ਵੀ ਕੋਈ ਅਪਰੋਚ ਨਹੀਂ ਕੀਤੀ ਪ੍ਰਸ਼ਾਸਨ ਜਾਂ ਸਰਕਾਰ ਤੱਕ ਕਿਸੇ ਨੇ ਅਹ, ਪਿਛਲੇ ਪੰਚਾਇਤਾਂ ਨੇ?
ਨਹੀਂ ਜੀ, ਇਹਦਾ ਕੋਈ ਮੁੱਦਾ ਹੀ ਨਹੀਂ ਆਇਆ। ਤਾਂ ਆਮ ਆਦਮੀ ਪਾਰਟੀ ਨੇ ਪਿੰਡ ਪ੍ਰਤੀ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦਾ ਨਾਮ ਮੰਗੇ ਸੀ ਵੀ ਗੇਟ ਉਹਨਾਂ ਬਣਾਉਣ ਵਾਸਤੇ। ਅਸੀਂ ਵੀ ਗੇਟ ਦੇ ਵਾਸਤੇ ਨਾਮ ਦਿੱਤਾ ਸੀ ਅਤੇ ਦੁਬਾਰਾ ਕੋਈ ਉਹਦੀ ਕਾਰਵਾਈ ਨਹੀਂ ਹੋਈ। ਉਹ ਗੇਟ ਸ਼ਹੀਦ ਦਾ ਜ਼ਰੂਰ ਬਣਨਾ ਚਾਹੀਦਾ ਜੀ।
ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੱਕ ਰਾਸ਼ਨ ਕਾਰਡ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਇੱਦਾਂ ਦੀ ਹੈਗੀ?
ਹਾਂਜੀ, ਜਿਹੜੇ ਰਾਸ਼ਨ ਕਾਰਡ ਆ ਬਹੁਤ ਘਰਾਂ ਦੇ ਜਿਹੜੇ ਆ ਕੋਈ ਕੱਟ ਹੋ ਗਏ ਆ, ਜਿਹੜੇ ਨਹੀਂ ਬਣੇ ਨਵੇਂ ਕਈਆਂ ਦੇ ਬਣਨੇ ਚਾਹੀਦੇ ਆ, ਜਿਨ੍ਹਾਂ ਨੂੰ ਸਹੂਲਤ ਮਿਲਣੀ ਚਾਹੀਦੀ ਉਹਨਾਂ ਨੂੰ ਮਿਲ ਗਈ, ਨਹੀਂ ਮਿਲੀ ਮਤਲਬ ਜਿਹਨਾਂ ਨੂੰ ਨਹੀਂ ਮਿਲਣੀ ਚਾਹੀਦੀ ਉਹਨਾਂ ਨੂੰ ਮਿਲ ਗਈ ਆ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਸਰਕਾਰ ਇਹ ਗੱਲ ਧਿਆਨ ਦੇਵੇ ਵੀ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਕਣਕ ਦਾ ਜਿਹੜਾ ਰਾਸ਼ਨ ਕਾਰਡ ਆ ਜਿਹੜਾ ਉਹ ਬਣਨਾ ਚਾਹੀਦਾ, ਜ਼ਰੂਰੀ ਆ। ਬਹੁਤ ਘਰ ਇਹੋ ਜਿਹੇ ਹੈਗੇ ਜਿਹੜੇ ਬਿਲਕੁਲ ਕਿੱਲੋ ਕਿੱਲੋ ਦੋ ਦੋ ਕਿੱਲੋ ਆਟਾ ਲਿਆਂਦੇ ਆ ਵਿਚਾਰੇ, ਆਪਣਾ ਟਾਈਮ ਪਾਸ ਕਰਦੇ ਆ।
ਸੋ ਅ, ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਪਿੰਡ ਦੇ ਐਜੂਕੇਸ਼ਨ ਸਕੂਲ ਮਜੀਠੀ ਆ ਬੱਚਿਆਂ ਵਾਸਤੇ ਛੋਟਾ, ਆਂਗਣਵਾੜੀ ਦਾ ਸਕੂਲ ਆ ਪਿੰਡ ਦੇ ਵਿੱਚ, ਉਹਦੇ ਉਹਦੇ ਵਾਸਤੇ ਸਾਡੇ ਕੋਲ ਬਿਲਕੁਲ ਜਗ੍ਹਾ ਨਹੀਂ। ਉਹ ਸਾਡੇ ਧਰਮਸ਼ਾਲਾ ਬਣੀ ਆ, ਉਹਦੇ ਵਿੱਚ ਉਹ ਬੱਚਿਆਂ ਨੂੰ ਬਿਠਾਉਂਦੇ ਆ। ਉਹ ਵੀ ਥੋੜ੍ਹਾ ਬਹੁਤਾ ਸਾਨੂੰ ਮੁਸ਼ਕਿਲ ਆਉਂਦੀ ਆ ਉਹਦੀ ਵੀ। ਇਸ ਕਰਕੇ ਸਾਨੂੰ ਜਿਹੜਾ ਵਾ ਆਂਗਣਵਾੜੀ ਦਾ ਸਕੂਲ ਤਿਆਰ ਕਰਕੇ ਦਿੱਤਾ ਜਾਵੇ, ਜਿਹੜੇ ਬੱਚੇ ਵਧੀਆ ਕਰਕੇ ਆਪਣੇ ਬਹਿ ਸਕਣ ਜਿਹੜੇ।
ਅ, ਮਨਰੇਗਾ ਦੀ ਗੱਲ ਕਰੀਏ, ਜਿਹੜੇ ਮਨਰੇਗਾ ਦੇ ਵਿੱਚ ਯੋਗ ਲੋਕ ਆਉਂਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾ ਪਾਏ ਜਾਂਦੇ ਨੇ। ਸੋ ਅ, ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇ?
ਮਨਰੇਗਾ ਦੇ ਵਿੱਚ ਫਿਲਹਾਲ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਕੰਮ ਕਰਕੇ ਰਾਜੀ ਨਹੀਂ ਮਨਰੇਗਾ ਦੇ ਵਿੱਚ, ਕਿਉਂਕਿ ਸਾਰੇ ਹੀ ਬਾਹਰ ਲੇਬਰ ਕਰਦੇ ਆ ਜਾ ਕੇ, ਤੋ ਉਹ ਪੱਕੇ ਲੇਬਰ ਲੱਗੀ ਹੋਈ ਹੈ। ਉਹ ਕਹਿੰਦੇ ਵੀ ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ। ਇੱਕ ਦੋ ਬੰਦੇ ਹੋਣਗੇ ਤਾਂ ਉਹਨਾਂ ਨੂੰ ਆਪਾਂ ਜਦੋਂ ਵੀ ਕੰਮ ਆਏਗਾ ਆਪਾਂ ਲਾਵਾਂਗੇ ਨਾਲ। ਹਾਂਜੀ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਨਸ਼ਿਆਂ ਵਿਰੁੱਧ ਮੇਰਾ ਪਿੰਡ ਸ਼ੁਰੂ ਤੋਂ ਹੀ ਵਧੀਆ ਰਿਹਾ ਵਾ। ਨਸ਼ੇ ਦੇ ਵਾਸਤੇ ਚਿੱਟਾ ਜੋ ਇਹੋ ਜਿਹੀ ਆਮ ਦੁਨੀਆ ਦੇ ਉੱਤੇ ਨਸ਼ੇ ਤੁਰ ਪਏ ਆ, ਇਹਦੇ ਮੇਰਾ ਪਿੰਡ ਬਹੁਤ ਬਚਿਆ ਹੋਇਆ ਵਾ। ਕੱਲ੍ਹ ਹੀ ਸਾਡੀ ਐਸ ਆਈ ਬ੍ਰਹਮਪੁਰ ਤੋਂ ਆਈ ਸੀ, ਉਹ ਮਤਾ ਪਾ ਕੇ ਗਈ ਆ ਅਤੇ ਸਾਡੇ ਪਿੰਡ ਦੀ ਜ਼ੀਰੋ ਰਿਪੋਰਟ ਆ ਜੀ ਚਿੱਟੇ ਵਾਸਤੇ, ਜੋ ਵੀ ਨਸ਼ਾ ਜਿਹੜਾ ਮਾੜਾ ਸਿਹਤ ਵਾਸਤੇ, ਉਹ ਜ਼ੀਰੋ ਰਿਪੋਰਟ ਆ ਜੀ ਸਾਡੇ ਪਿੰਡ ਦੀ।
ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨਹੀਂ, ਬੱਚੇ ਵੀ ਸਾਡਾ ਸਾਥ ਬਹੁਤ ਦਿੰਦੇ ਆ, ਜਿੱਥੇ ਕੋਈ ਕੰਮ ਕਹੀਏ ਨਾਲ ਇਕੱਠੇ ਹੋ ਕੇ ਤੁਰ ਪੈਂਦੇ ਆ, ਕੋਈ ਗੱਲ ਨਹੀਂ ਇਹੋ ਜਿਹੀ, ਬੱਚਿਆਂ ਵੱਲੋਂ ਕੋਈ ਪ੍ਰੋਬਲਮ ਨਹੀਂ ਆਉਂਦੀ। ਅਤੇ ਬਾਕੀ ਇਹ ਆ ਵੀ ਸਾਡੀ ਸੋਚ ਆ ਵੀ ਅੱਜ ਤੋਂ ਕੋਈ ਪੰਜਵੇਂ ਛੇਵੇਂ ਸਰਪੰਚ ਪਹਿਲੇ ਬੱਚਿਆਂ ਬੱਚਿਆਂ ਨੂੰ ਘਰਾਂ ਦੇ ਵਿੱਚ ਛੋਟੇ ਛੋਟਿਆਂ ਨੂੰ ਕ੍ਰਿਕਟ ਦਾ ਸਮਾਨ, ਚਿੜੀ ਛਿੱਕਾ ਵਗੈਰਾ ਇਹ ਘਰੇ ਹੀ ਦਿੰਦੇ ਸੀ ਖੇਡਣ ਬਾਅਦ। ਬਾਕੀ ਅਗਲੀ ਪੰਚਾਇਤਾਂ ਨੇ ਕਿਸੇ ਨਹੀਂ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੋਚ ਰਹੇ ਹਾਂ ਵੀ ਘਰ ਪ੍ਰਤੀ ਜਿਹੜੇ ਬੱਚੇ ਆ ਉਹਨਾਂ ਨੂੰ ਖੇਡਾਂ ਦਾ ਸਮਾਨ ਦਿੱਤਾ ਜਾਵੇ।
ਸਭ ਕੱਚੇ ਕੋਠਿਆਂ ਗ੍ਰਾਂਟਾਂ ਮਿਲਣਾ ਚਾਹੀਦੀਆਂ, ਸੋ ਨਵੇਂ ਫਾਰਮ ਭਰੇ ਗਏ ਨੇ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਭਰੇ ਗਏ?
ਗ੍ਰਾਂਟ ਤਾਂ ਅਜੇ ਤੱਕ ਕਿਸੇ ਦੀ ਨਹੀਂ ਆਈ। ਪੱਚੀ ਨਵੇਂ ਫਾਰਮ ਭਰੇ ਆ, ਜਿਹੜੇ ਕੋਈ ਸੱਤ ਕੱਚੀਆਂ ਜਿਹਨਾਂ ਦੀਆਂ, ਉਹਨਾਂ ਦੇ ਪੱਚੀ ਨਾਮ ਪਾਏ ਆ ਜੀ।
ਸੈਂਟਰ ਗੌਰਮੈਂਟ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਚਾਹੇ ਪੰਜਾਬ ਤੋਂ ਆਵੇ, ਸੋ ਗਰੀਬ ਦੇ ਕਾਂ ਉਹ ਨਹੀਂ ਪੁੱਛਦਾ ਹੁੰਦੀ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ। ਸੋ ਅਹ, ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਪਹੁੰਚਦੀ ਤੇ ਅੱਜ ਤੱਕ ਸਾਰਿਆਂ ਦੇ ਕੋਲ ਰਹੀ ਆ। ਕੁਛ ਪਾਰਟੀਬਾਜ਼ੀ ਕਰਕੇ ਰਾਸ਼ਨ ਕਾਰਡ ਮੇਰੇ ਪਿੰਡ ਦੇ ਕੱਟੇ ਗਏ ਆ। ਉਹ ਬਹੁਤ ਗਰੀਬ ਬੰਦੇ ਆ ਜਿਹਨਾਂ ਦੇ ਕੱਟੇ ਆ, ਉਹ ਕੋਈ ਜ਼ਮੀਨ ਵੀ ਨਹੀਂ ਉਹਨਾਂ ਦੀ ਕੋਈ। ਤੁਹਾਨੂੰ ਮੈਂ ਪਹਿਲੇ ਵੀ ਕਹਿ ਚੁੱਕਾ ਵੀ ਕਿਲੋ ਦੋ ਦੋ ਕਿਲੋ ਆਟੇ ਵਾਲੇ ਆ, ਗਰੀਬ ਬੰਦੇ ਆ, ਉਹ ਉਹਨਾਂ ਦਾ ਰਾਸ਼ਨ ਕਾਰਡ ਜਿਹੜੇ ਆ ਬਣਨੇ ਚਾਹੀਦੇ ਆ। ਸਰਕਾਰ ਇਹਨਾਂ ਗੱਲਾਂ ਵੱਲ ਧਿਆਨ ਦੇ। ਜਿਹੜਾ ਹੱਕ ਆ, ਅਸੀਂ ਨਜਾਇਜ਼ ਕਾਰਡ ਕੋਈ ਨਹੀਂ ਬਣਨ ਦਿਆਂਗੇ, ਜਿਹੜਾ ਹੱਕ ਬਣਦਾ ਉਹਦਾ ਹੀ ਕਾਰਡ ਦਿਆਂਗੇ। ਜਿਹੜੀ ਸਹੂਲਤ ਸਰਕਾਰ ਦੀ ਆਵੇ, ਉਹ ਨਜਾਇਜ਼ ਬੰਦੇ ਕਿਸੇ ਨੂੰ ਨਹੀਂ ਦਿਆਂਗੇ, ਦਿਆਂਗੇ ਤੇ ਗਰੀਬ ਨੂੰ ਦਿਆਂਗੇ।
ਪਰ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਕੋਸ਼ਿਸ਼ ਕਰੀਦੀ ਆ ਇਹੋ ਵੀ ਝਗੜਾ ਜਿਹੜਾ ਪਿੰਡ 'ਚ ਹੀ ਮਸਲਾ ਜਿਹੜਾ ਹੱਲ ਹੋ ਜੇ। ਕੁਛ ਜਿਹੜੇ ਹੁੰਦੇ ਆ ਵੀ ਇੱਕ ਦੂਜੇ ਰਾਹੀਂ ਸੱਜੇ ਪਾਸੇ ਖੱਬੇ ਹੋ ਕੇ ਥਾਣੇ ਜਾ ਵੜਦੇ ਆ, ਫੈਸਲਾ ਤਾਂ ਆਖਰ ਪੰਚਾਇਤ ਨੇ ਹੀ ਕਰਨਾ ਹੁੰਦਾ। ਅਤੇ ਇਸ ਕਰਕੇ ਅਸੀਂ ਪਿੰਡ 'ਚ ਵੀ ਬੇਨਤੀ ਕਰੀਦੀ ਆ ਵੀ ਬਾਹਰ ਨਾ ਜਾਓ, ਥਾਣੇ ਨਾ ਜਾਓ, ਪਿੰਡ ਦੇ ਬਹਿ ਕੇ ਆਪਣਾ ਮਸਲਾ ਹੱਲ ਕਰ ਲਓ।
ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਇੱਕ ਤਾਂ ਸਾਡੇ ਪਿੰਡ ਕਚਰਾ ਸੁੱਟਣ ਵਾਸਤੇ ਬਹੁਤ ਹਾਲਤ ਮਾੜੀ ਆ। ਕਚਰਾ ਅਸੀਂ ਓਪਨ 'ਚ ਹੀ ਸੁੱਟਦੇ ਹਾਂ ਜਾ ਕੇ। ਇੱਕ ਕਿਰਨ ਨਾਲਾ ਵੀ ਕਹਿੰਦੇ ਆ ਉਹਨੂੰ, ਡੋਗਾ ਵੀ ਕਹਿੰਦੇ ਸਾਡੇ ਇਲਾਕੇ 'ਚ, ਉਹਦੇ ਕਿਨਾਰੇ ਕਿਨਾਰੇ ਜਾ ਕੇ ਆਪਾਂ ਸੁੱਟਦੇ ਪਏ ਹਾਂ। ਫਿਲਹਾਲ ਅਸੀਂ ਜਗ੍ਹਾ ਬਣਾ ਰਹੇ ਹਾਂ, ਨਰੇਗਾ 'ਚ ਪਾ ਰਹੇ ਮਨਰੇਗਾ 'ਚ ਪਾ ਰਹੇ ਹਾਂ ਜੀ। ਉਹਦਾ ਰਸਤਾ ਪੱਕਾ ਕਰਕੇ ਉਹਦੀ ਸ਼ੈੱਡ ਜਿਹੜੀ ਉਹ ਬੀ ਡੀ ਓ ਸਾਹਿਬ ਆਏ ਸੀ, ਉਹਨਾਂ ਦੱਸਿਆ ਸੀ, ਉਹਦਾ ਮਤਾ ਪੈ ਚੁੱਕਾ ਵਾ, ਉਹ ਬਣ ਜੂਗੀ। ਅਤੇ ਬਾਕੀ ਜਿਹੜੀ ਆ ਕੋਈ ਨਾਲੀ ਗਲੀ ਟੁੱਟ ਭੱਜ ਹੋਏਗੀ, ਉਹ ਆਪਾਂ ਰਿਪੇਅਰ ਜ਼ਰੂਰ ਕਰਾਂਗੇ।
ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀਅਤ ਦਾ ਸੀਗਾ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੇਰਾ ਮੈਸੇਜ ਹੈ ਪਿੰਡ ਵਾਲਿਆਂ ਨੂੰ, ਸਰਪੰਚ ਦਲਜੀਤ ਕੌਰ ਨਹੀਂ ਹੈ, ਸਾਰਾ ਪਿੰਡ ਹੀ ਸਰਪੰਚ ਹੈ। ਤੋ ਜੋ ਜਿੱਦਾਂ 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 ਸਰਕਾਰ ਸਾਨੂੰ ਪੈਸੇ ਭੇਜੇਗੀ, ਉਸੇ ਉਸੇ ਤਰ੍ਹਾਂ ਪਿੰਡ ਨੂੰ ਪੁੱਛ ਕੇ ਕੰਮ ਕੀਤਾ ਜਾਊਗਾ।